ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀ ਸਾਥੀਆਂ ਦੇ ਵੱਲੋਂ ਲਗਾਤਾਰ ਭੁੱਖ ਹੜਤਾਲ ਜਾਰੀ ਹੈ ਤੇ ਦੂਜੇ ਪਾਸੇ ਪਰਿਵਾਰ ਨੇ ਵੀ ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ ਧਰਨਾ ਪ੍ਰਦਰਸ਼ਨ ਕੀਤਾ ਹੋਇਆ ਹੈ ਤੇ ਜਿਸ ਦੇ ਦੌਰਾਨ ਇੱਕ ਵੱਡੀ ਮੰਗ ਕੀਤੀ ਜਾ ਰਹੀ ਹੈ ਕਿ ਸਿੱਖ ਜਥੇਬੰਦੀਆਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ। ਤੇ ਉੱਥੇ ਹੀ MP ਸਿਮਰਨਜੀਤ ਸਿੰਘ ਮਾਨ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਸਿੱਖ ਜਥੇਬੰਦੀਆਂ ਅਸਾਮ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਵੱਲੋਂ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਕਾਫੀ ਸਿੱਖ ਜਥੇਬੰਦੀਆਂ ਚਿੰਤਤ ਨੇ। ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਮੈਂ ਕਾਫੀ ਵਾਰ ਡੀਸੀ ਤੋਂ ਮੰਗ ਕੀਤੀ ਹੈ ਕਿ ਇਜਾਜ਼ਤ ਦਿੱਤੀ ਜਾਵੇ ਤੇ ਅਸਾਮ ਮੈਨੂੰ ਭੇਜਿਆ ਜਾਵੇ, ਪਰੰਤੂ ਮੈਨੂੰ ਨਹੀਂ ਮਿਲਣ ਦੀ ਇਜਾਜ਼ਤ ਮਿਲ ਰਹੀ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਮੈਂ ਕਾਹਦਾ MP ਜੇਕਰ ਮੈਨੂੰ ਸਿੱਖ ਜਥੇਬੰਦੀਆਂ ਦੇ ਨਾਲ ਮਿਲਣ ਦੀ ਇਜਾਜ਼ਤ ਨਹੀਂ ਮਿਲ ਰਹੀ। ਤੇ ਜਿਸ ਨੂੰ ਲੈ ਕੇ ਲਗਾਤਾਰ ਪਲਟਵਾਰ ਵੀ ਉਹਨਾਂ ਨੇ ਸਰਕਾਰ ਤੇ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਸਿੱਖ ਜਥੇਬੰਦੀਆਂ ਦੇ ਵੱਲੋਂ ਇੱਕੋ ਗੱਲ ਕਹੀ ਗਈ ਹੈ ਕਿ ਜਾਂ ਤਾਂ ਅਸੀਂ ਪੰਜਾਬ ਦੇ ਵਿੱਚ ਆਵਾਂਗੇ ਜਾਂ ਅਸੀਂ ਆਪਣਾ ਸਰੀਰ ਛੱਡ ਦੇਵਾਂਗੇ। ਤੇ ਜਿਸ ਦੇ ਦੌਰਾਨ ਸਿੱਖ ਜਥੇਬੰਦੀਆਂ ਕਾਫੀ ਚਿੰਤਤ ਨੇ ਤੇ ਉੱਥੇ ਹੀ ਲਗਾਤਾਰ ਸਿੱਖ ਜਥੇਬੰਦੀਆਂ ਦੇ ਵੱਲੋਂ ਵੀ ਇੱਕ ਵੱਡੀ ਮੰਗ ਕੀਤੀ ਜਾ ਰਹੀ ਹੈ ਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਅਤੇ ਉਹਨਾਂ ਦੇ ਜਿਹੜੇ ਸਾਥੀ ਨੇ ਉਹਨਾਂ ਨੂੰ ਜਿਹੜਾ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ। ਤੇ ਜਿਸ ਤੋਂ ਬਾਅਦ ਲਗਾਤਾਰ ਭੁੱਖ ਹੜਤਾਲ ਜਾਰੀ ਹੈ ਤੇ ਜਿਸ ਦੇ ਦੌਰਾਨ ਸਿੱਖ ਜਥੇਬੰਦੀਆਂ ਨੇ ਵੱਡੀ ਮੰਗ ਜਿਹੜੀ ਸਰਕਾਰ ਤੋਂ ਕੀਤੀ ਹੈ ਤੇ ਉੱਥੇ ਹੀ ਐਸਜੀਪੀਸੀ ਨੇ ਵੀ ਜਿਹੜੀ ਬੀਤੇ ਦਿਨਾਂ ਦੇ ਵਿੱਚ 5 ਮੈਂਬਰੀ ਕਮੇਟੀ ਬਣਾਈ ਤੇ ਜਿਸ ਤੋਂ ਬਾਅਦ ਹੁਣ MP ਸਿਮਰਨਜੀਤ ਸਿੰਘ ਮਾਨ ਵੀ ਸਿੰਘਾਂ ਦੇ ਪੱਖ ਦੇ ਵਿੱਚ ਆਏ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ MP ਸਿਮਰਨਜੀਤ ਸਿੰਘ ਮਾਨ ਦਾ ਹੋਰ ਕੀ ਕਹਿਣਾ।
ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ ਅੰਮ੍ਰਿਤਸਰ ਦੇ ਡੀਸੀ ਤੋਂ ਪਰਮਿਸ਼ਨ ਲੈਣ ਦੀ ਕਿ ਮੈਨੂੰ ਉੱਥੇ ਅਸਾਮ ਜਾਣ ਦਿਓ, ਪਰ ਸਰਕਾਰ ਮੈਨੂੰ ਪਰਮਿਸ਼ਨ ਨਹੀਂ ਦਿੰਦੀ। ਨਾ ਮੈਨੂੰ ਤਿਹਾੜ ਜੇਲ੍ਹ ਦੇ ਵਿੱਚ ਜਿਹੜੇ ਹਵਾੜਾ ਸਾਹਿਬ ਹੈ ਉਹਨਾਂ ਨੂੰ ਮਿਲਣ ਦੀ, ਨਾ ਜਿਹੜੇ ਕਸ਼ਮੀਰ ਦੇ ਮਲਕ ਸਾਹਿਬ ਹੈ ਉਹਨਾਂ ਨੂੰ ਮਿਲਣ ਦੀ, ਨਾ ਸ਼ਬੀਰ ਸ਼ਾਹ ਜਿਹੜੇ ਕਸ਼ਮੀਰ ਦੇ ਆ ਉਹਨਾਂ ਨੂੰ ਮਿਲਣ ਦੀ। ਮੇਰੇ ਲਈ ਦਰਵਾਜ਼ੇ ਬੰਦ ਹੈ। ਹੁਣ ਵੀ ਮੈਂ ਅੰਮ੍ਰਿਤਸਰ ਦੇ ਜੇਲ੍ਹ ਦੇ ਵਿੱਚ ਗਿਆ ਸੀਗਾ, ਜਿਹੜੇ ਵਾਰਿਸ ਪੰਜਾਬ ਦੇ ਕੋਈ 25 ਉੱਥੇ ਕੈਦੀ ਰੱਖੇ ਹੋਏ ਹੈ, ਉੱਥੇ ਵੀ ਮੈਨੂੰ ਇਜਾਜ਼ਤ ਨਹੀਂ ਦਿੱਤੀ। ਮੇਰਾ ਮਤਲਬ ਹੈ ਜੇ ਮੈਂ ਕਸ਼ਮੀਰ ਜਾਣਾ ਚਾਹਾਂ ਤੇ ਕਸ਼ਮੀਰ ਦੇ ਵਿੱਚ ਵੀ ਰੋਕ ਲੱਗਦੀ ਹੈ। ਮੇਰਾ ਮਤਲਬ ਕਹਿਣ ਦਾ ਹੈ ਕਿ ਫਿਰ ਮੈਂ MP ਕਾਹਦਾ ਹੈ ਕਿ ਜੇ ਮੈਂ ਦੇਸ਼ ਦੇ ਵਿੱਚ ਆ ਜਾ ਨਹੀਂ ਸਕਦਾ ਤੇ ਮੇਰੇ ਲਈ ਦੇਸ਼ ਦੇ ਬਾਉਂਡਰੀਜ਼ ਬਣਾਤੀਆਂ। ਤੇ ਹੁਣ ਜਦੋਂ ਦਾ ਕਿਸਾਨਾਂ ਦਾ ਜਦੋਜਹਿਦ ਚੱਲੀ ਹੈ, ਇੱਕ ਹੋਰ ਨਵਾਂ ਬਾਰਡਰ ਪੰਜਾਬ ਦੇ ਉੱਤੇ ਬਣਾਤਾ ਹੈ, ਜਿਹਦੇ ਵਿੱਚ ਨਾ ਕੋਈ ਕਸ਼ਮੀਰ ਜਾ ਸਕਦਾ, ਨਾ ਕੋਈ ਲਦਾਖ ਜਾ ਸਕਦਾ, ਨਾ ਜਿਹੜੇ ਊਨਾ ਦੇ ਜ਼ਿਲ੍ਹੇ ਹੈਗੇ ਹੈ, ਕਾਂਗੜੇ ਦੇ ਹੈ, ਚੰਬੇ ਦੇ ਹੈ, ਹਿਮਾਚਲ ਦੇ, ਉੱਥੇ ਜਾ ਸਕਦਾ। ਇਹ ਤਾਂ ਇੱਕ ਨਵਾਂ ਦੇਸ਼ ਬਣਾਤਾ ਇਹਨਾਂ ਨੇ ਬੰਦ ਕਰਕੇ।
ਮਾਨ ਸਾਹਿਬ, ਇੱਕ ਪੱਤਰਕਾਰਾਂ ਨੂੰ ਬੜੀਆਂ ਧਮਕੀਆਂ ਆ ਰਹੀਆਂ ਨੇ। ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚੁਣੇ ਹੋਏ ਨੁਮਾਇੰਦੇ ਪੱਤਰਕਾਰਾਂ ਨੂੰ ਧਮਕੀਆਂ ਦੇ ਰਹੇ ਨੇ। ਅੱਜ ਵੀ ਪੱਤਰਕਾਰਾਂ ਦੇ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ ਚੰਡੀਗੜ੍ਹ ਦੇ ਵਿੱਚ। ਤੁਸੀਂ ਕਿੰਨੀ ਕੁ ਸਹਿਮਤੀ ਪ੍ਰਗਟ ਕਰਦੇ ਹੋ ਪੱਤਰਕਾਰਾਂ ਦੇ ਨਾਲ?
ਮੈਂ ਤਾਂ ਸਹਿਮਤ ਹੈ, ਪਰ ਤੁਸੀਂ ਆਪ ਵੀ ਲੜੋ, ਦੇਖੋ ਕਿੱਡੀ ਤਕੜੀ ਤੁਹਾਡੀ ਮੁੱਛ ਹੈ ਯਾਰ ਇਹ।
ਤੁਸੀਂ ਲਾਜ ਤਾਂ ਰੱਖੋ, ਇਹ ਐਵੇਂ ਡਰੀ ਜਾਣਾ ਧਮਕੀਆਂ ਤੋਂ।
ਮਾਨ ਸਾਹਿਬ, ਚੋਣ ਮੈਦਾਨ 'ਚ ਕੈਂਡੀਡੇਟ ਸਾਰੇ ਤਕੜੇ ਹੁੰਦੇ ਨੇ। ਮੌਜੂਦਾ ਕੈਬਨਿਟ ਮੰਤਰੀ ਮੀਤ ਹੇਅਰ ਦੇ ਮੈਦਾਨ ਵਿੱਚ ਆਉਣ ਦੀ ਚਰਚਾ ਤੁਹਾਡੇ ਮੁਕਾਬਲੇ ਲਾ ਮੰਨਦੇ ਹੋ ਚੋਣ ਦਿਲਚਸਪ ਹੋਵੇਗੀ?
ਕੌਣ ਆਉਣਾ ਚਾਹੁੰਦਾ?
ਕੈਬਨਿਟ ਮੰਤਰੀ ਦੀ ਚਰਚਾ।
ਕੋਈ ਆ ਜੇ ਜੀ, ਇਹ ਮੈਦਾਨ ਖੁੱਲ੍ਹਾ ਹੈ। ਭੱਜਦਿਆਂ ਨੂੰ ਇਹ ਵਾਹਣ ਤਾਂ ਇੱਕੋ ਹੀ ਹੁੰਦੇ ਆ।